ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਸੱਠ ਵਾਲਾ ਫਾਰਮ ਦਿਖਾਉਣਾ ਭਰਾ ਮੇਰੇ, ਤੇ ਬਹੁਤ ਘੱਟ ਟਰੈਕਟਰ ਆਇਆ ਇਹ ਸਿਲਵਰ ਰੰਗੇ 'ਚ। ਦੇਖੋ, ਫਾਈਬਰ ਵਾਲੀ ਛਤਰੀ ਲੱਗੀ ਹੋਈ ਆ, ਪੂਰਾ ਘੈਂਟ ਟਰੈਕਟਰ ਆ ਫਾਰਮ ਸੱਠ। ਤੇ ਰੰਗ ਇਹ ਸਪੈਸ਼ਲ ਆਇਆ ਹਨਾ ਵੀਰ ਤਾਂ?
ਹਾਂ ਬਾਈ, ਸਪੈਸ਼ਲ ਆਇਆ ਇਹ। ਸ਼ੁਰੂ ਸ਼ੁਰੂ ਚ ਆਇਆ, ਹਾਂ।
ਥੋੜੇ ਆਏ ਆ ਹਨਾ? ਹਨਾ?
ਹਾਂ ਹਾਂ।
ਕਿਹੜਾ ਮਾਡਲ ਹੈ?
ਇਹ ਦੋ ਹਜ਼ਾਰ ਤਿੰਨ ਆ।
ਤਿੰਨ ਮਾਡਲ ਹੈ ਇਹ।
ਹਾਂਜੀ।
ਤਿੰਨ ਤੋਂ ਨਹੀਂ ਆਏ ਨੇ ਮਤਲਬ।
ਹਾਂਜੀ, ਪੰਜਾਬ ਨੰਬਰ ਆ ਇਹ, ਦੋ ਹਜ਼ਾਰ ਛੇ ਸੱਤ ਤੱਕ ਆਇਆ ਇਹ।
ਅੱਛਾ, ਪੰਜਾਬ ਨੰਬਰ ਹੈ ਇਹ।
ਹਾਂਜੀ, ਹਾਂ ਹਾਂ।
ਪੂਰਾ ਘੈਂਟ ਟਰੈਕਟਰ ਹੈ ਨਾ?
ਫਾਇਲ ਦਾ ਨੰਬਰ ਆ ਪੰਜਾਬ ਦਾ, ਐਂਡ ਉਂਡ ਸਾਰਾ ਕੁਝ ਨਾਲ ਦੇ ਟਰੈਕਟਰ ਦੇ।
ਅੱਛਾ, ਸਾਰਾ ਓਰੀਜਨਲ ਹੈ।
ਹਾਂ, ਡੀਲਕਸ ਮਾਡਲ, ਸਾਰਾ ਓਰੀਜਨਲ ਟਰੈਕਟਰ ਆ।
ਐਂਡ ਉਂਡ ਬਾਈ ਕਹਿੰਦਾ ਨਾਲ ਦੇ ਆ, ਸਾਰਾ ਓਰੀਜਨਲ ਟਰੈਕਟਰ ਆ।
ਸਾਰਾ ਕੁਝ ਨਾਲ ਦੇ ਪਏ ਆ।
ਮਗਰਿਆੜ ਦੇਖੋ ਤੁਸੀਂ, ਮਗਰਿਆੜਾ ਮਗਰੂੜਾ ਦਾ ਪੂਰਾ ਸੋਹਣਾ ਟਰੈਕਟਰ ਆ, ਫਾਈਬਰ ਵਾਲੀ ਛਤਰੀ ਲੱਗੀ ਹੋਈ ਆ, ਪੂਰਾ ਘੈਂਟ ਟਰੈਕਟਰ ਆ ਯਾਰ। ਦੇਖੋ, ਪੰਜਾਬ ਨੰਬਰ ਆ, ਫਾਰਮ ਸੱਠ, ਸਿਲਵਰ ਰੰਗ ਚ ਆ।
ਹਾਂਜੀ, ਸਿਲਵਰ ਰੰਗ ਆ, ਪੰਜਾਬ ਨੰਬਰ ਆ, ਡਬਲ ਕਲਚ।
ਤੇ ਹਾਂ, ਤੇ ਪੂਰਾ ਸੋਹਣਾ ਟਰੈਕਟਰ ਆ ਯਾਰ। ਆ ਦੇਖੋ, ਗੁੱਡੀਅਰ ਦੇ ਟਾਇਰ ਆ, ਪੂਰਾ ਸੋਹਣਾ ਟਰੈਕਟਰ ਆ ਯਾਰ ਹਨਾ?
ਹਾਂਜੀ।
ਸਿਲਵਰ ਰੰਗਾ ਬਾਈ, ਐਂਡ ਉਂਡ ਨਾਲ ਦੇ ਸਾਰਾ ਕੁਝ ਹੈ,
ਹਾਂਜੀ, ਸਾਰਾ ਕੁਝ ਨਾਲ ਦਾ, ਸਾਰਾ ਓਰੀਜਨਲ ਟਰੈਕਟਰ ਓਰੀਜਨਲ ਪਿਆ ਸਾਰਾ।
ਸਾਰਾ ਓਰੀਜਨਲ ਹੈ।
ਸਾਰਾ ਓਰੀਜਨਲ ਆ।
ਮਾਡਲ ਹੈਗਾ ਦੋ ਹਜ਼ਾਰ ਤਿੰਨ।
ਤਿੰਨ ਆ, ਪੰਜਾਬ ਨੰਬਰ ਆ।
ਅੱਛਾ, ਤੇ ਡਿਮਾਂਡ ਡਿਮਾਂਡ ਹੈਗੀ ਦੋ ਲੱਖ ਤੇ ਪੰਤਾਲੀ ਹਜ਼ਾਰ।
ਹਾਂਜੀ ਹਾਂਜੀ।
ਕਿੰਨੇ ਆ ਦੇ ਦਾਂਗੇ?
ਇਹ ਦੇ ਦਾਂਗੇ ਆਪਾਂ ਦੋ ਲੱਖ ਤੇ ਪੰਦਰਾਂ ਹਜ਼ਾਰ ਦਾ।
ਦੋ ਪੰਦਰਾਂ ਦਾ।
ਹਾਂਜੀ।
ਠੀਕ ਆ, ਬਾਈ ਕਹਿੰਦਾ ਦੋ ਲੱਖ ਤੇ ਪੰਦਰਾਂ ਹਜ਼ਾਰ ਦਾ ਦੇ ਦਾਂਗੇ। ਤੇ ਬਾਕੀ ਆ ਵਿਸਾਖੀ ਆਉਂਦੀ ਹੈ ਤੇ ਤਾਂ ਡਿਸਕਾਊਂਟ ਕਰ ਪੰਜ ਚਾਰ ਹਜ਼ਾਰ ਹੋਰ।
ਚੱਲ ਤੂੰ ਕਹਿਣਾ ਪੰਜ ਹਜ਼ਾਰ ਹੋਰ ਕਰ ਦਿਓ, ਦਸ ਦਾ ਦੇ ਦਾਂਗੇ।
ਦਸ ਦਾ ਦੇ ਦਾਂਗੇ।
ਦੇ ਦਾਂਗੇ।
ਇਹ ਤੋਂ ਬਾਅਦ ਆ ਗਿਆ ਇੱਧਰ ਸੋਨਾਲੀਕਾ ਪੰਜਾਹ ਪੂਰਾ ਸੋਹਣਾ ਟਰੈਕਟਰ ਹੈ ਵੀ ਭਰਾ ਮੇਰੇ, ਦੇਖੋ ਸਾਰਾ ਓਰੀਜਨਲ ਆ, ਉੱਨੀ ਮਾਡਲ ਆ, ਪੰਜਾਬ ਹੈ ਵੀ ਹਰਿਆਣਾ।
ਸੋਨਾਲੀਕਾ ਸੱਤ ਸੌ ਪੰਜਾਹ, ਉੱਨੀ ਮਾਡਲ ਹੈ। ਹਾਂਜੀ। ਹਾਂ, ਨਹੀਂ, ਹਰਿਆਣਾ।
ਇਹ ਆ ਦੇਖੋ, ਆ ਪਰਚੀਆਂ ਪੁਰਚੀਆਂ ਲੱਗੀਆਂ ਪਈਆਂ ਹੋਈਆਂ ਜੇਕਰ ਨਾ।
ਐਨਓਸੀ ਮਿਲ ਜੂ। ਕੰਪਨੀ ਜਮਾ ਨਵਾਂ ਟਰੈਕਟਰ ਹੈ ਵੀ,
ਹਾਂ, ਪੂਰਾ ਸੋਹਣਾ ਟਰੈਕਟਰ ਹੈ ਵੀ ਭਰਾ ਵੀਰੋ, ਦੇਖੋ ਜਮਾ ਨਵਾਂ ਯਾਰ। ਤੀਰਥ ਕੋਲ ਵਧੀਆ ਵਧੀਆ ਟਰੈਕਟਰ ਹੁੰਦੇ ਆ, ਵੇਟ ਬੂਟ ਸਾਰੇ ਲੱਗੇ ਹੋਏ ਆ, ਸਾਰਾ ਓਰੀਜਨਲ ਆ, ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਦੇ ਕੰਮ।
ਜਮਾ ਨਵਾਂ, ਜਮਾ ਉੱਨੀ ਮਾਡਲ, ਵੇਟ ਛੇਟ ਸਾਰਾ ਕੁਝ ਨਾਲ ਦੇ, ਜਮਾ ਓਰੀਜਨਲ, ਜਮਾ ਕੋਰਾ ਟਰੈਕਟਰ, ਸਾਰਾ ਸਮਾਨ
ਇੰਜਨ ਗੇਅਰ ਦੀ ਫੁੱਲ ਗਾਰੰਟੀ ਆ,
ਤੇ।
ਇੰਜਨ ਗੇਅਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ।
ਹਾਂ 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 ਹਾਂ।
ਪੂਰਾ ਸੋਹਣਾ ਟਰੈਕਟਰ ਆ ਯਾਰ ਦੇਖੋ।
ਜਮਾ ਨਵਾਂ ਟਰੈਕਟਰ, ਜਮਾ ਕੋਰਾ, ਹਰਿਆਣਾ ਨੰਬਰ ਆ, ਫਸਟ ਪਾਰਟੀ ਹੈ, ਐਨਓਸੀ ਮਿਲ ਜੂਗੀ।
ਹਾਂ, ਐਨਓਸੀ ਮਿਲ ਜੂ।
ਹਾਂ, ਕੱਟ ਲਾਂਗੇ।
ਇਹ ਪੁਰਾਣਾ ਵੀ ਕੱਟਿਆ ਜਾਊਗਾ। ਉੱਨੀ ਮਾਡਲ ਆ ਇਹ, ਚਾਰ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ, ਕਿੰਨੇ ਦੇ ਦੇਂਗੇ?
ਹਾਂਜੀ। ਇਹ ਦੇ ਦਾਂਗੇ ਆਪਾਂ ਚਾਰ ਲੱਖ ਤੇ ਪੈਂਹਠ ਹਜ਼ਾਰ ਦਾ।
ਚਾਰ ਲੱਖ ਪੈਂਹਠ ਹਜ਼ਾਰ ਦਾ।
ਹਾਂ, ਬਾਕੀ ਕੋਈ ਕਰ ਦਾਂਗੇ ਯਾਰ, ਕਰ ਦਾਂਗੇ।
ਪੰਜ ਪੰਜ ਹਜ਼ਾਰ ਹੋਰ ਡਿਸਕਾਊਂਟ ਕਰ ਦਾਂਗੇ ਯਾਰ, ਸੱਠ ਦਾ ਦੇ ਦਾਂਗੇ। ਇਹ ਤੋਂ ਬਾਅਦ ਉਹ ਆ ਗਿਆ ਸੱਠ ਸੱਠ ਪਚਵੰਜਾ, ਜਮਾ ਕੋਕਾ ਪੀਸ ਇਹ ਵੀ ਯਾਰ, ਜਮਾ ਨਵਾਂ ਟਰੈਕਟਰ ਭਰਾ ਮੇਰੇ, ਸੱਠ ਪਚਵੰਜਾ,
ਸੱਠ ਪਚਵੰਜਾ, ਜਮਾ ਕੋਕਾ, ਤੇਈ ਪਲੱਸ ਚੌਵੀ।
ਤੇਈ ਪਲੱਸ ਚੌਵੀ ਮੰਨ ਕੇ ਚੱਲ, ਤੇਈ ਚ ਆਇਆ, ਚੌਵੀ ਦੀ ਕਾਪੀ ਹੈ, ਸਾਰਾ ਓਰੀਜਨਲ ਟਰੈਕਟਰ ਹੈ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ, ਟਾਇਰਾਂ ਟੂਰਾਂ ਦਾ ਪੂਰਾ ਘੈਂਟ ਟਰੈਕਟਰ ਹੈ।
ਹਾਂ
ਤੇ ਇਹਦੀ ਤੀਰ ਦਾ ਛਤਰੀ ਦੇਵਾਂਗੇ ਕਿ ਐਂ ਆਇਆ?
ਹਾਂਜੀ।
ਛਤਰੀ ਦੇਵਾਂਗੇ ਕਿ ਐਂ ਆ?
ਨਾ, ਛਤਰੀ ਹੈ ਨਹੀਂ, ਦੇ ਦਾਂਗੇ, ਕੋਈ ਨਹੀਂ ਛਤਰੀ ਤਾਂ।
ਅੱਛਾ ਠੀਕ,
ਛਤਰੀ ਜਮਾ ਕੋਰਾ ਟਰੈਕਟਰ, ਜਮਾ ਨਵਾਂ, ਫਸਟ ਪਾਰਟੀ, ਫਸਟ ਓਨਰ, ਜਮਾ ਨਵਾਂ ਕੋਰਾ ਟਰੈਕਟਰ, ਜਮਾ ਕੱਚਾ ਟਰੈਕਟਰ ਜਮਾ।
ਹਾਂ ਜਮਾ ਨਵਾਂ ਯਾਰ ਹਨਾ। ਹਾਂ, ਜਮਾ ਕੋਕਾ ਪੀਛੇ ਭਰਾ ਮੇਰੇ, ਜਮਾ ਨਵਾਂ, ਇੰਜਨ ਗੇਅਰ ਦੀ ਪੁੱਛਣ ਦੀ ਲੋੜ ਹੀ ਨਹੀਂ ਤੇ ਫੁੱਲ ਗਾਰੰਟੀ ਹੈ ਪੰਜਾਂ ਦੀ ਕਾਗਜ਼ ਪੱਤਰਾਂ ਦੀ।
ਹਾਂਜੀ, ਹਾਂ ਹਾਂ। ਸੀ ਆਰ ਡੀ ਇੰਜਣ ਹੈ ਇਹ।
ਅੱਛਾ ਜੀ, ਇਹ ਤੇਈ ਚ ਆਇਆ, ਚੌਵੀ ਦੀ ਕਾਪੀ ਹੈ, ਸੱਤ ਲੱਖ ਨੱਬੇ ਹਜ਼ਾਰ ਡਿਮਾਂਡ ਹੈ, ਕਿੰਨੇ ਦਾ ਦੇਵਾਂਗੇ
ਹਾਂ ਹਾਂ। ਹਾਂਜੀ। ਕਿੰਨਾ ਦੇ ਦਈਏ?
ਤੂੰ ਦੱਸ?
ਦੇ ਦਾਂਗੇ ਸੱਤ ਲੱਖ ਤੇ ਵੀਹ ਹਜ਼ਾਰ ਦੇ ਦਾਂਗੇ।
ਸੱਤ ਲੱਖ ਵੀਹ ਹਜ਼ਾਰ ਦਾ।
ਹਾਂ
ਠੀਕ। ਤੇ ਮਨ ਮਾੜਾ ਮੋਟਾ ਹੋਰ ਡਿਸਕਾਊਂਟ ਦੀਵਾਲੀ ਤੇ ਹੋਰ ਡਿਸਕਾਊਂਟ ਇੱਥੇ ਲਓ ਭਰਾ ਮੇਰੇ ਜੀ, ਆਪਣੀ ਵੀਡੀਓ ਦੇਖ ਕੇ ਲਾਈਕ, ਕਮੈਂਟ, ਸ਼ੇਅਰ ਕਰਕੇ ਆਉਂਗੇ ਤਾਂ ਬਾਈ ਕਹਿੰਦਾ ਹੋਰ ਛੱਡ ਦਾਂਗੇ।
ਹੈਂ, ਬਾਕੀ ਤੇਰੀ ਵੀਡੀਓ ਦੇਖ ਕੇ ਦਸ ਹਜ਼ਾਰ ਹੋਰ ਕਰ ਦਾਂਗੇ।
ਚੱਲ ਹੋਰ ਕਿਹੜਾ?
ਚਲੋ
ਬਾਈ ਕਹਿੰਦਾ ਹੋਰ ਡਿਸਕਾਊਂਟ ਕਰ ਦਾਂਗੇ, ਕੋਈ ਗੱਲ ਨਹੀਂ।
ਕਰ ਦਾਂਗੇ, ਕਰ ਦਾਂਗੇ ਯਾਰ, ਤੁਹਾਡੀ ਵੀਡੀਓ ਦੇਖ ਕੇ ਆਊਗਾ, ਆਪਾਂ ਹੋਰ ਡਿਸਕਾਊਂਟ ਕਰ ਦਾਂਗੇ।
ਠੀਕ ਆ। ਹੋਰ ਕਿਹੜਾ?
ਹਾਂ, ਆਇਆ ਸੱਤ ਸੌ ਪੰਤਾਲੀ ਸੋਨਾਲੀਕਾ।
ਇਹ ਬਾਅਦ ਹੋਰ ਦਿਖਾਉਂਦੇ ਤੁਹਾਨੂੰ ਸੱਤ ਸੌ ਪੰਤਾਲੀ ਵਾਲਾ ਸੋਨਾਲੀਕਾ।
ਹੂੰ
ਇਹ ਹਰਿਆਣਾ ਨੰਬਰ ਆ, ਹਰਿਆਣਾ ਹਰਿਆਣਾ ਨੰਬਰ ਆ, ਸੋਲਾਂ ਮਾਡਲ ਆ, ਪਾਵਰ ਸਟੀਅਰਿੰਗ, ਇੰਜਨ ਗੇਅਰ ਦਾ ਓਕੇ ਆ।
ਹਾਂ, ਸੋਲਾਂ ਮਾਡਲ ਹੈ। ਹਾਂਜੀ ਹਾਂ ਹਾਂ ਹਾਂ, ਟੌਪ ਮਾਡਲ ਟਰੈਕਟਰ ਹੈ, ਜਮਾ ਦਾਣੇ ਤੇ।
ਬਾਈ ਕਹਿੰਦਾ ਇੰਜਨ ਗੇਅਰ ਦਾ ਜਮਾ ਓਕੇ ਆ, ਦਾਣੇ ਤੇ ਆ। ਮਗਰਾੜਾ ਮਗਰੂੜ ਚੈੱਕ ਕਰ ਲਓ।
ਟਾਇਰ ਹੈਗੇ ਅੱਸੀ ਪਚਾਸੀ ਨੱਬੇ ਪੈਸੇ, ਪਚਾਸੀ ਪੈਸੇ ਟਾਇਰ ਹੈਗੇ ਆ, ਹੈਗੇ ਹੈਗੇ ਚਾਰੇ ਟਾਇਰ।
ਹਾਂ, ਹੈਗੇ ਆ ਨਾ, ਤੇ ਸੋਹਣੇ ਟਾਇਰ, ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ। ਡੰਡਾ ਪੱਤੀ ਛਤਰੀ ਸਾਰਾ ਕੁਝ ਨਾਲ ਮਿਲੂ, ਕਾਗਜ਼ ਕਾਗਜ਼ ਪੱਤਰਾਂ ਹੀ ਫੁੱਲ ਜ਼ਿੰਮੇਵਾਰੀ।
ਹਰਿਆਣਾ ਨੰਬਰ ਹੈ, ਸਾਰਾ ਕੁਛ ਹਰਿਆਣਾ ਨੰਬਰ ਹੈ, ਜਮਾ ਫੁੱਲ ਗਾਰੰਟੀ ਹੈ।
ਠੀਕ ਆ। ਤੇ ਪੁਰਾਣਾ ਪੁਰਾਣਾ ਇਹਦੇ ਵਿੱਚ ਕੱਟਿਆ ਜਾਊਗਾ, ਲੋਨ ਫਾਈਨੈਂਸ ਹੋ ਜਾਊਗਾ।
ਕੱਟ ਲਾਂਗੇ, ਕੱਟ ਲਾਂਗੇ। ਲੋਨ ਲੋਨ ਸੁਵਿਧਾ ਵੀ ਫੁੱਲ ਹੈ ਇਹਦੀ।
ਅੱਛਾ, ਠੀਕ ਹੈ।
ਹਾਂ, ਫੁੱਲ ਲੋਨ ਹੋ ਜੂ।
ਦੋ ਹਜ਼ਾਰ ਸੋਲਾਂ ਮਾਡਲ ਹੈ, ਤਿੰਨ ਲੱਖ ਅੱਸੀ ਹਜ਼ਾਰ ਡਿਮਾਂਡ ਆ, ਕਿੰਨੇ ਦਾ ਦੇ ਦਾਂਗੇ?
ਸੋਲਾਂ ਮਾਡਲ ਇਹ ਦੇ ਦਾਂਗੇ ਆਪਾਂ ਸਾਢੇ ਤਿੰਨ ਲੱਖ ਦਾ ਯਾਰ।
ਸਾਢੇ ਤਿੰਨ ਲੱਖ ਦਾ।
ਹੂੰ
ਲਓ ਭਰਾ ਮੇਰੇ, ਬਾਈ ਕਹਿੰਦਾ ਸਾਢੇ ਤਿੰਨ ਲੱਖ ਦਾ ਦੇ ਦਾਂਗੇ। ਤੇ ਡਿਸਕਾਊਂਟ ਆਪਣੀ ਵੀਡੀਓ ਤੋਂ ਕੋਈ ਪੰਜ ਚਾਰ ਹਜ਼ਾਰ ਹੋਰ ਹੋ ਜੂ ਮਾਫ।
ਤੇਰੀ ਵੀਡੀਓ ਚਾਲੀ ਦਾ ਦੇ ਦਾਂਗੇ, ਇੱਕੋ ਹੀ ਗੱਲ ਹੈ ਤੇਰੇ ਪਾਸ।
ਚੱਕ ਯਾਰ, ਦਸ ਹਜ਼ਾਰ ਬਾਈ ਕਹਿੰਦਾ ਹੋਰ ਛੱਡਦਾ।
ਹਾਂ, ਸੱਠ ਟੀ ਟਵੰਟੀ, ਹਾਂ, ਸਤਾਰਾਂ ਮਾਡਲ, ਇਹ ਵੀ ਜਮਾ ਨਵਾਂ ਟਰੈਕਟਰ, ਕੋਰਾ ਟਰੈਕਟਰ, ਹਰਿਆਣਾ ਨੰਬਰ ਹੈ, ਜਮਾ ਕੋਰਾ ਟਰੈਕਟਰ ਹੈ ਜੀ।
ਇਹ ਤੋਂ ਬਾਅਦ ਆ ਗਿਆ ਸੱਠ ਟੀ ਵੀਹ, ਇਹ ਵੀ ਪੂਰਾ ਸੋਹਣਾ ਟਰੈਕਟਰ ਹੈ ਨਾ, ਜਮਾਂ ਨਵਾਂ ਟਰੈਕਟਰ ਹੈ, ਨਵੇਂ ਨਵੇਂ ਟਾਇਰ ਮੰਨ ਚਾਰੇ। ਹਾਂ, ਜਮਾਂ ਨਵਿਆਂ ਵਰਗੇ ਟਾਇਰ ਹੈ ਤੇ ਪੂਰਾ ਸੋਹਣਾ ਟਰੈਕਟਰ ਯਾਰ।
ਚਾਰੇ ਪਾਸੇ ਗੇੜਾ ਦਵਾ ਟਰੈਕਟਰ ਦੇ।
ਦੇਖ ਚਾਰ ਚਫੇਰੇ ਤੁਹਾਨੂੰ ਘੁੰਮ ਕੇ ਦਿਖਾਉਣੇ ਆ।
ਹਾਂ ਹਾਂ,
ਡੰਡਾ ਪੱਟੀ ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂ। ਦੇਖੋ ਟਰੈਕਟਰ ਕੀ ਆ, ਕੋਕਾ ਪੀਸ ਹੀ ਹੈ ਯਾਰ, ਹਨਾ।
ਜਮਾ ਕੋਕਾ ਪੀਸ।
ਹਾਂ, ਇੰਜਨ ਗੇਅਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਹੈ। ਇਹ ਪੰਜਾਬ ਨੰਬਰ ਹੈ ਕਿ ਹਰਿਆਣਾ?
ਹਾਂ ਹਾਂ, ਇਹ ਹਰਿਆਣਾ ਤਿੰਨ ਸਪੀਡ ਹੈ।
ਹਰਿਆਣਾ, ਹਰਿਆਣਾ ਨੰਬਰ ਹੈ।
ਹਾਂ, ਝੋਟੇ ਗੇਅਰ ਵਾਲਾ।
ਤੇ ਦੋਨੇ ਪਾਸੇ ਪੰਪ ਲੱਗੇ ਹਨਾ ਇਹਦੇ, ਤੇ ਪੂਰਾ ਘੈਂਟ ਟਰੈਕਟਰ ਹੈ ਯਾਰ।
ਹਾਂ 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 ਹਾਂ, ਇਹ ਹੈਗਾ ਸਤਾਰਾਂ ਮਾਡਲ ਹੈ।
ਕਿਹੜਾ ਮਾਡਲ ਹੈ ਇਹ?
ਰੇਟ
ਸਤਾਰਾਂ ਮਾਡਲ, ਚਾਰ ਲੱਖ ਸੱਤਰ ਹਜ਼ਾਰ ਡਿਮਾਂਡ ਹੈ, ਕਿੰਨੇ ਦਾ?
ਇਹ ਦੇ ਦਾਂਗੇ ਆਪਾਂ ਜੀ ਚਾਰ ਲੱਖ ਤੇ ਪੈਂਤੀ ਹਜ਼ਾਰ ਦੇ ਦਾਂਗੇ।
ਚਾਰ ਲੱਖ ਪੈਂਤੀ ਹਜ਼ਾਰ ਦਾ।
ਬਸ
ਜੇ ਕੋਈ ਆਪਣੀ ਵੀਡੀਓ ਦੇਖ ਕੇ ਤੀਹ ਦੇ ਦੇ ਦਾਂਗੇ ਹੈ।
ਦੇ ਦਾਂਗੇ ਯਾਰ, ਦੇ ਦਾਂਗੇ।
ਹੋਰ ਕਿਹੜਾ ਅੱਗੇ?
ਹੋਰ ਆ ਜਾਏਗਾ। ਹਾਂ,
ਚਲੋ ਵੀ ਅੱਗੇ ਦਿਖਾਉਣਾ ਤੁਹਾਨੂੰ ਇੱਕ ਹੋਰ, ਇੱਕ ਹੋਰ ਹੈ ਇਕਵੰਜਾ ਤਿੰਨ,
ਇੱਕ ਇਕਵੰਜਾ ਤਿੰਨ ਦੀ ਪਾ ਦੇ। ਹਾਂ, ਸੱਤ ਮਾਡਲ ਆ,
ਇਕਵੰਜਾ ਤਿੰਨ। ਇਹ ਸਕੂਟਰ ਗੇਅਰ ਵਾਲਾ ਫਾਇਦਾ ਕਿਹੜਾ ਫਾਇਦਾ ਨਾ?
ਸਕੂਟਰ ਗੇਅਰ ਵਾਲਾ, ਸਿੰਗਲ ਕਲੱਚ ਆ, ਸਕੂਟਰ ਗੇਅਰ ਆ, ਨੰਬਰ ਇਹਦਾ ਹੈਗਾ ਹਰਿਆਣਾ।
ਅੱਛਾ, ਸਕੂਟਰ ਗੇਅਰ ਵਾਲਾ ਇਹ। ਹਾਂ, ਹੂੰ, ਹਰਿਆਣਾ ਨੰਬਰ ਆ ਭਰਾ ਮੇਰੋ।
ਹਾਂ
ਪੂਰਾ ਸੋਹਣਾ ਟਰੈਕਟਰ ਜੌਂਡੀਅਰ, ਸਾਈਡ ਗੇਅਰ ਦੇਖੋ ਤੇ ਪੂਰਾ ਘੈਂਟ ਹੈ ਯਾਰ, ਹਨਾ।
ਹਾਂ ਹਾਂ ਹਾਂ, ਓਰੀਜਨਲ ਟਰੈਕਟਰ ਪਿਆ ਸਾਰਾ ਜਿੰਨਾ ਹੈਗਾ, ਓਰੀਜਨਲ ਟਰੈਕਟਰ ਸਾਰਾ, ਸਾਰਾ ਓਰੀਜਨਲ।
ਛੋਟਾ ਜਿਹਾ ਟਰੈਕਟਰ ਹੈ। ਹਾਂ, ਸਾਰਾ ਇਹਦੇ ਨਾਲ ਹੈ। ਦੋ ਹਜ਼ਾਰ ਸੱਤ ਮਾਡਲ ਹੈ, ਦੋ ਲੱਖ ਦੋ ਲੱਖ ਤੇ ਪੰਦਰਾਂ ਹਜ਼ਾਰ ਡਿਮਾਂਡ, ਕਿੰਨੇ ਦਾ ਛੱਡਾਂਗੇ ਯਾਰ?
ਹਾਂਜੀ ਹਾਂ, ਬਸ ਛੱਡੀ ਬਾਈ। ਇਹ ਦੇ ਦਾਂਗੇ ਇੱਕ ਲੱਖ ਤੇ ਨੱਬੇ ਹਜ਼ਾਰ ਦਾ ਬਾਈ।
ਇੱਕ ਲੱਖ ਨੱਬੇ ਹਜ਼ਾਰ ਦਾ।
ਹੂੰ ਬਾਕੀ ਹੋਰ ਵੀਡੀਓ ਦੇਖ ਕੇ ਆਪਾਂ ਹੋਰ ਵੀ ਡਿਸਕਾਊਂਟ ਦੇ ਦਾਂਗੇ।
ਠੀਕ ਹੈ। ਅੱਗੇ ਹੋਰ ਵੀ ਡਿਸਕਾਊਂਟ ਕਰ ਦਾਂਗੇ, ਮੰਨ ਕੇ ਚੱਲ, ਕੋਈ ਲੀਕ ਨਹੀਂ ਕੀਤੀ।
ਹਾਂ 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 ਹਾਂ, ਇਹਦਾ ਹੀ ਪਾ ਦੇ।
ਕੇ ਪਾ ਦਈਏ ਜੌਂਡੀਅਰ।
ਹਾਂ ਹਾਂ, ਪੰਜਾਹ ਪੰਜਾਹ ਡੀ ਹਰਿਆਣਾ ਨੰਬਰ ਹੈ।
ਇਹ ਹੈਗਾ ਬਾਰਾਂ ਮਾਡਲ, ਇਹ ਵੀ ਹਰਿਆਣਾ, ਪੰਜਾਹ ਪੰਜਾਹ ਡੀ, ਪਾਵਰ ਸਟੀਅਰਿੰਗ, ਪੂਰਾ ਸੋਹਣਾ ਟਰੈਕਟਰ ਹੈ ਵੀ ਭਰਾ ਮੇਰੇ, ਜੇ ਕਿਸੇ ਭਰਾ ਨੇ ਲੈਣਾ।
ਹਾਂ, ਹਰਿਆਣਾ ਨੰਬਰ। ਹੂੰ ਹੂੰ
ਇੰਜਨ ਗੇਅਰ ਦਾ ਬਹੁਤ ਵਧੀਆ ਟਰੈਕਟਰ ਹੈ ਬਾਈ ਕਹਿੰਦਾ। ਤੇ ਰੇਟ ਪੁੱਛ ਲਾ ਬਾਈ ਨੂੰ ਕਿੰਨਾ। ਪੂਰਾ ਸੋਹਣਾ ਰੇਟ ਆ ਯਾਰ। ਦੇਖੋ, ਦੋ ਹਜ਼ਾਰ ਬਾਰਾਂ ਮਾਡਲ ਆ ਜੌਂਡੀਅਰ। ਜੇ ਕਿਸੇ ਭਰਾ ਨੇ ਲੈਣਾ ਹੋਵੇ ਤੇ ਬਾਈ ਨੂੰ ਲਾ ਲਿਓ ਫੋਨ ਤੀਰਤ ਨੂੰ। ਤਿੰਨ ਲੱਖ ਵੀਹ ਹਜ਼ਾਰ ਆ ਡਿਮਾਂਡ, ਕਿੰਨੇ ਦੇ ਦਾਂਗੇ?
ਹੂੰ ਇਹ ਦੋ ਲੱਖ ਤੇ ਨੱਬੇ ਹਜ਼ਾਰ ਦਾ।
ਦੋ ਲੱਖ ਨੱਬੇ ਹਜ਼ਾਰ ਦਾ।
ਹਾਂਜੀ।
ਬਾਕੀ ਹੋਰ ਹੋ ਜੂ ਮਾਨ ਤਾਨ ਮੌਕੇ ਤੇ।
ਮਾੜਾ ਮੋਟਾ ਮਾਨਤਾਨ ਹੋਰ ਹੋ ਜਾਊਗਾ।
ਠੀਕ ਹੈ। ਹੋਰ?
ਹਾਂ, ਸੱਤ ਮਾਡਲ ਡੀ I ਦੋ ਸੌ ਪਝੱਤਰ।
D I ਸੱਤ ਮਾਡਲ, ਦੋ ਸੌ ਪਚੱਤਰ ਹੈ।
ਹਾਂਜੀ।
ਦੋ ਸੌ ਪਚੱਤਰ ਟਰੈਕਟਰ ਭਰਾ ਮੇਰੇ, ਜਮਾ ਕੋਕਾ ਵੀ ਸੀ, ਪੂਰਾ ਸੋਹਣਾ ਟਰੈਕਟਰ।
ਨਹੀਂ, ਮਾੜੀ ਮੋਟੀ ਟੱਚਿੰਗ ਹੈਗੀ ਆ ਬਾਈ ਬਰਾੜ ਭੁੱਲਰ ਸਾਹਿਬ, ਹੈਗੀ ਆ ਟੱਚਿੰਗ, ਮੈਂ ਆਪਾਂ ਝੂਠ ਮਾਰ ਕੇ ਰੇਟ।
ਮਾੜੀ ਮਾੜੀ ਮੋਟੀ ਹੈਗੀ ਹੈ। ਹਾਂ, ਐਵੇਂ ਗੱਪ ਮਾਰ ਕੇ ਦੇਣਾ ਹਨਾ।
ਹਾਂ ਹਾਂ ਹਾਂ
ਬਾਈ ਕਹਿੰਦਾ ਮਾੜੀ ਮੋਟੀ ਹਲਕੀ ਫੁਲਕੀ ਟੱਚਿੰਗ ਹੈਗੀ ਆ।
ਟੱਚਿੰਗ ਛੋਰ ਹੈ ਨਾ, ਟੈਂਕੀ ਮਡਗਾੜ ਤੇ ਮਾੜੀ ਮੋਟੀ ਟੱਚਿੰਗ ਹੈਗੀ ਹੈ।
ਹਾਂ, ਟਰੈਕਟਰ ਊਂ ਕਹਿੰਦਾ ਬਾਈ ਕਹਿੰਦਾ ਇੰਜਨ ਦਾ ਸਹੀ ਆ, ਗੇਅਰ ਦਾ ਸਾਰਾ ਸਹੀ ਆ।
ਇੰਜਨ ਦਾ ਗੇਅਰ ਦਾ ਸਹੀ ਹੈ ਟਰੈਕਟਰ, ਟਾਇਰ ਮਗਰਲੇ ਚਾਲੀ ਕੇ ਪੈਸੇ ਆ, ਮੂਹਰਲੇ ਅੱਧੇ ਕੁ ਟਾਇਰ ਆ।
ਹਾਂ ਹਾਂ
ਠੀਕ ਹੈ, ਇੰਜਨ ਗੇਅਰ ਦਾ ਰਾਜਸਥਾਨ ਨੰਬਰ ਆ ਬਾਈ।
ਹਾਂ ਹਾਂ ਅੱਛਾ, ਰਾਜਸਥਾਨ ਨੰਬਰ ਹੈ ਇਹ।
ਹਾਂ, ਦੋ ਹਜ਼ਾਰ ਸੱਤ ਮਾਡਲ ਹੈ, ਡਿਮਾਂਡ ਹੈ ਇਹ ਸਵਾ ਲੱਖ ਦਾ ਰੇਟ,
ਠੀਕ ਆ। ਇੱਕ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ, ਕਿੰਨੇ ਦੇ ਦਾਂਗੇ? ਸਵਾ ਲੱਖ ਦਾ। ਜੇ ਵੀਡੀਓ ਦੇਖ ਕੇ ਆਉਂਦਾ ਹੋਰ ਮਾਨ ਤਾਨ ਕਰ।
ਹੋਰ ਕਰ ਦਾਂਗੇ ਦੋ ਚਾਰ ਹਜ਼ਾਰ ਦਾ ਯਾਰ।
ਇਹ ਤੋਂ ਬਾਅਦ ਆ ਗਿਆ ਛੱਤੀ ਤੀਹ ਸੁਪਰ ਪਲੱਸ ਵਾਲਾ ਹਨਾ, ਨੌ ਮਾਡਲ ਹੈ, ਹਰਿਆਣਾ ਨੰਬਰ, ਹਰਿਆਣਾ ਨੰਬਰ ਨੌ ਮਾਡਲ।
ਤੀਹ ਨੌ ਮਾਡਲ। ਹਾਂ ਹਾਂਜੀ ਹਾਂਜੀ।
ਇਹਦੀ ਐਨਓਸੀ ਤਾਂ ਮਿਲਦੀ ਨਹੀਂ ਹਨਾ।
ਨਾ ਹਾਂ,
ਹਾਂ, ਤੇ ਇਹ ਓਰੀਜਨਲ ਹੈ ਕਿ ਹੈਗਾ ਮਾੜਾ ਮੋਟਾ?
ਕਿਹੜਾ? ਨਾ ਨਾ, ਰੀਅਲ ਟਰੈਕਟਰ ਹੈ, ਮਾੜੀ ਮੋਟੀ ਮਡਗਾੜਾਂ ਦੀ ਟੱਚਿੰਗ ਹੋਈ ਹੈ, ਬਾਕੀ ਪੂਰਾ ਓਰੀਜਨਲ ਹੈ।
ਸਾਰਾ ਸਾਰਾ ਓਰੀਜਨਲ ਹੈ ਬਾਕੀ।
ਹਾਂ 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 ਥ੍ਰੀ ਸਪੀਡ ਹੈ।
ਥ੍ਰੀ ਸਪੀਡ ਹੈ ਇਹ।
ਹਾਂ, ਨੌ ਮਾਡਲ ਹੈ।
ਪੂਰਾ ਸੋਹਣਾ ਟਰੈਕਟਰ ਹੈ ਭਰਾ ਮੇਰੇ, ਥ੍ਰੀ ਸਪੀਡ ਹੈ, ਨੌ ਮਾਡਲ ਆ, ਪਾਵਰ ਸਟੀਅਰਿੰਗ ਆ ਤੇ ਟਾਇਰ ਨਵਿਆਂ ਵਰਗੇ ਮਗਰਲੇ ਤੇ ਮੂਹਰਲੇ ਮੰਨ ਕੇ ਚੱਲ ਅੱਸੀ ਕੁ ਪੈਸੇ ਲਾ ਲਓ ਹਨਾ, ਸੱਠ ਪੈਸੇ, ਸੱਠ ਪਚੱਤਰ ਪੈਸੇ ਟਾਇਰ ਹੈਗੇ ਆ।
ਹਾਂ ਹਾਂਜੀ, ਟਾਇਰ ਨਵੇਂ ਵਰਗੇ ਆ। ਹੂੰ ਸੱਠ ਕੇ ਪੈਸੇ ਅੱਧੇ ਲਾ ਲਓ। ਹਾਂ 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 ਹਾਂਜੀ
ਤੇ ਛੱਤੀ ਤੀਹ ਪੂਰਾ ਸੋਹਣਾ ਟਰੈਕਟਰ ਹੈ ਤੇ ਮਾਡਲ ਹੈਗਾ ਨੌ।
ਹਾਂਜੀ।
ਚਾਰ ਲੱਖ ਤੇ ਦਸ ਹਜ਼ਾਰ ਡਿਮਾਂਡ ਹੈ, ਕਿੰਨੇ ਛੱਡਾਂਗੇ?
ਦਾ ਦੇ ਕਿੰਨੇ ਡਾਉਣਾ ਪ੍ਰਧਾਨ?
ਤੂੰ ਦੱਸ ਦੇ। ਮੈਂ ਕਿਹਾ
ਤਿੰਨ ਲੱਖ ਅੱਸੀ ਹਜ਼ਾਰ ਦਾ ਦੇ ਦਾਂਗੇ।
ਤਿੰਨ ਲੱਖ ਅੱਸੀ ਹਜ਼ਾਰ ਦਾ।
ਹਾਂ,
ਤੇ ਬਾਕੀ ਆਪਣੀ ਕੋਈ ਵੀਡੀਓ ਦੇਖ ਕੇ ਆਉਂਦਾ ਹੈ,
ਹੋਰ ਵੀ ਮਾਨਤਾਨ ਕਰ ਦਾਂਗੇ ਪੰਜ ਚਾਰ ਹਜ਼ਾਰ ਦਾ ਯਾਰ।
ਅੱਛਾ, ਤਿੰਨ ਲੱਖ ਸੱਤਰ ਹਜ਼ਾਰ ਦਾ ਦੇ ਦਾਂਗੇ ਯਾਰ ਹਨਾ।
ਹੂੰ। ਦੇ ਦਾਂਗੇ ਯਾਰ, ਦੇ ਦਾਂਗੇ।
ਚੱਕੋ ਭਰਾ ਮੇਰੇ, ਤਿੰਨ ਲੱਖ ਤੇ ਸੱਤਰ ਹਜ਼ਾਰ ਦਾ। ਤੇ ਆਪਣਾ ਨੰਬਰ ਤੀਰਥ ਹੂੰ
ਅਠਾਨਵੇਂ ਸੱਤ ਸੌ ਪਝੱਤਰ ਨੜਿਨਵੇਂ ਦੋ ਅਠੱਤਰ।
ਅਠਾਨਵੇਂ ਸੱਤ ਸੌ ਪਚੱਤਰ
ਹਾਂ, ਨੜਿਨਵੇਂ ਦੋ ਅਠੱਤਰ ਅਠੱਤਰ।
ਨੜਿਨਵੇਂ ਦੋ ਸੌ ਅਠੱਤਰ ਆਹ ਬਾਈ ਦਾ ਨੰਬਰ ਹੈ ਭਰਾ ਮੇਰੇ।
ਹਾਂਜੀ,
ਤੇ ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਓਕੇ ਭਰਾ, ਧੰਨਵਾਦ, ਜਿਉਂਦੇ ਵੱਸਦੇ।
ਠੀਕ।